ਰਾਈਡਿਕਾ ਖਾਲਸਾ ਰਾਈਡਿਕਾ ਫਤਵੀ ਸਨਮਾਨਯੋਗ ਸਿੰਘ ਸਾਹਿਬ ਜਾਨੀ ਪ੍ਰਵਿੰਦਰਪਾਲ ਸਿੰਘ ਦੀ ਬਤੌਰ ਇਹਨਾਂ ਨੂੰ ਸਤਿਕੰਸਿ ਦੀ ਹਰਮੰਦਰ ਸਾਹਿਬ ਜੀ ਦੇ ਬਤੌਰ ਸਿੰਘ ਸਾਹਿਬ ਨਿਯੁਕਤ ਕੀਤਾ ਗਿਆ ਔਰ ਇਹਨਾਂ ਦੇ ਨਾਲ ਸਿੰਘ ਸਾਹਿਬ ਰਣੂਕੇਵ ਸਿੰਘ ਦੀ ਮਹੰਪੌਰ ਸਿੰਘ ਸਾਹਿਬ ਬਣਤੀ ਸਤਿਕੰਸਿ ਦੀ ਹਰਮੰਦਰ ਸਾਹਿਬ ਨਿਯੁਕਤ ਇਸ ਲਈ ਮਾ ਪੰਛੀ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦਵਾਰਾ ਕਮੇਟੀ ਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਨ ਜੋ ਸਰਾਰਾ ਹਿੰਦਸੂ ਦੀ ਧਾਮੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਸਮੂਹੀ ਇੰਤ੍ਰਕ ਮੇਧਾ ਸਿੰਘ ਸਹਿਬਾਨਾਂ ਦਾ ਸਭ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦਾ ਇਹ ਜਿੰਸ ਸਿੰਘ ਆਫ ਗੈਨੀਪਲ ਹੋਮ ਸਿੰਘ ਸਾਹਿਬ ਜਨ ਪ੍ਰਭਿੰਦਰ ਪਾਲ ਸਿੰਘ ਜੀ ਬਕਰ ਇਹਨਾਂ ਨੇ ਕੰਮ ਕੀਤਾ ਸਾਲ ਵਿੱਚੋਂ ਬਹੁਤ ਗੁਰਮਤ ਦਾ ਬੂਧ ਗਿਆਨ ਪ੍ਰਾਪਤ ਕੀਤਾ ਆਫ ਦੀ ਮਹਾਨ ਵਿਦਵਾਨ ਹਨ ਗੁੱਡ ਪੌਂਟਸ ਦੇ ਹਰ ਵਿਸ਼ੇ ਉੱਤੇ ਗੌਰਨਦਾਰ ਇਹਨਾਂ ਨੂੰ ਵਿਦਵਤਾ ਪ੍ਰਧੂ ਸਤਿਗੁਰੂ ਮਹਾਰਾਜ ਦੀ ਨਿਸ਼ਮਰਤਾ ਬਖਸ਼ਿਸ਼ ਕੀਤੀ ਹੈ ਔਰ ਬਹੁਤ ਸਖੋਪੀ ਦੇ ਵਿਦਵਾਨ ਹਮ ਸਫਲ ਹੋਇਆ ਕਰ ਰਹੇ ਹਨ ਇਸ ਲਈ ਕਾਮ ਨੂੰ ਇਹਨਾਂ ਤੋਂ ਮਾਣ ਹੈ ਉਹ ਵਿਸੇਗੰਦੀ ਗੰਦਮਣੀ ਟਕਸ਼ਾਲ ਨੂੰ ਵੀ ਮਾਣ ਔਰ ਸ਼੍ਰੋਮਣੀ ਕਮਲ ਦੁਆਰਾ ਪ੍ਰਬੰਧਕ ਕਮੇਟੀ ਐਸੇ ਕਾਮ ਦੇ ਵਿਦਵਾਨਾਂ ਨੇ ਜੋ ਸਨਮਾਨ ਸਤਕਾਰ ਦੇ ਰਹੀ ਹੈ ਸ਼੍ਰੋਮਣੀ ਕਮੇਟੀ ਦੁਆਰਾ ਦਿਲ ਦੀਆਂ ਗਹਿਰਾਈਆਂ ਵਿੱਚ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਸਾਰੀ ਸੰਗਤ ਨੂੰ ਮੇਰੇ ਵੱਲੋਂ ਬਹੁਤ-ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਨਮਾਨਯੋਗ ਸਿੰਘ ਸਾਹਿਬ ਜਾਨੀ ਪ੍ਰਵਿੰਦਰਪਾਲ ਸਿੰਘ ਦੀ ਬੋਤ ਹੈ ਜਿਨ੍ਹਾਂ ਨੂੰ ਸੱਚ ਪੰਥ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਤੌਰ ਸਿੰਘ ਸਾਹਿਬ ਨੇ ਨਿਯੁਕਤ ਕੀਤਾ ਗਿਆ ਔਰ ਇਹਨਾਂ ਦੇ ਨਾਲ ਸਿੰਘ ਸਾਹਿਬ ਨੂੰ ਕੇਵਲ ਸ੍ਰੀ ਗੁਰੂਮੰਪੌਰ ਸਿੰਘ ਸਾਹਿਬ ਗੁਰੰਤੀ ਸਤ ਸੰਸਦੀ ਹੋ ਨੰਬਰ ਸਹਾਇਨ ਮਕੀਤਾ ਕੇਸਲੀਨਾ ਪੰਛੀ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦਵਾਰਾ ਕਮੇਟੀ ਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਨ ਜੋ ਸਰਦਾਰ ਹਰਿੰਦਰ ਸਿੰਘ ਜੀ ਭਾਵੇਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਸਮੂਹੀ ਇੰਤ੍ਰੰਕ ਮੇਟੀ ਦਾ ਸਿੰਘ ਸਹਿਬਾਨਾਂ ਦਾ ਸਭ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦਾ ਇਹ ਜਿਸ ਸਿੰਘ ਸਾਹਿਬਾਨੀ ਕੋਲੋਂ ਸਿੰਘ ਸਾਹਿਬ ਜੈ ਪ੍ਰਭਿੰਦਰਪਾਲ ਸਿੰਘ ਜੀ ਬੋਲਦਾ ਇਹਨਾਂ ਨੇ ਕੰਟੀਵੇਟ ਸ਼ਾਲ ਵਿੱਚ ਬਹੁਤ ਗੁਰਮਤਾ ਬੂਧ ਗਿਆਨ ਪ੍ਰਾਪਤ ਕਿਤਾਬ ਦੀ ਮਹਾਨ ਵਿਦਵਾਨ ਹਨ ਸਿੱਖ ਪੰਥ ਦੇ ਹਰ ਵਿਸ਼ੇ ਬਾਰੇ ਗੁਰਮੰਦਰ ਇਹਨਾਂ ਨੂੰ ਬਿਦਰਤਾ ਪ੍ਰਭੂ ਸਤਿਗੁਰੂ ਮਹਾਰਾਜ ਜੀ ਨੇ ਸਮਰਥਾ ਬਖਸ਼ੀ ਕੀਤੀ ਹੈ ਔਰ ਬਹੁਤ ਸਖੋਪੀਤੇ ਵਿਦਵਾਨ ਹਨ ਸਫਲ ਹੋਇਆ ਕਰ ਰਹੇ ਹਨ ਇਸ ਲਈ ਕਾਮ ਨੂੰ ਉਹਨਾਂ ਤੋਂ ਮਾਣ ਹੈ ਉੱਠੇ ਸੇ ਬੰਦੀ ਗੰਦਮੇ ਕਚਾਲ ਨੂੰ ਵੀ ਮਾਣ ਹੈ ਔਰ ਸ਼੍ਰੋਮਣੀ ਕਮੇਲ ਦੁਆਰਾ ਬਣੇ ਕਮੇਟੀ ਐਸੇ ਕਾਮ ਦੇ ਮਹਾਨ ਵਿਦਵਾਨਾਂ ਨੇ रही है गहराइयों में बहुत बहुत धन्यवाद कर देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर